ਹੁਣੇ ਹੁਣੇ ਮੈਂ ਜਾ ਕੇ ਆਇਆ ਇੱਕ ਜੌਬ ਮੇਲੇ ਦੇ ਉੱਤੇ। ਬਹੁਤ ਸਾਰੀਆਂ ਕੰਪਨੀਆਂ ਪਹੁੰਚੀਆਂ ਹੋਈਆਂ ਸੀ ਉੱਥੇ, ਬਹੁਤ ਸਾਰੀਆਂ ਰਿਕਰੂਟਮੈਂਟ ਏਜੰਸੀਆਂ ਸੀਗੀਆਂ ਤੇ ਬਹੁਤ ਸਾਰੇ ਸਰਕਾਰ ਵੱਲੋਂ ਫੰਡਡ ਜਿਹੜੀਆਂ ਆਰਗੇਨਾਈਜੇਸ਼ਨਾਂ ਸੀਗੀਆਂ ਉਹ ਵੀ ਆਈਆਂ ਹੋਈਆਂ ਸੀ, ਜਿਨ੍ਹਾਂ ਨੇ ਗਾਈਡ ਕਰਨਾ ਜੌਬਸ ਨੂੰ ਲੈ ਕੇ ਜਾਂ ਟੈਲੈਂਟ ਨੂੰ ਲੈ ਕੇ ਜਾਂ ਹਿਊਮਨ ਰਿਸੋਰਸ ਦੇ ਵਜੋਂ ਜਿਹੜੇ ਦੇਖਦੇ ਆ। ਤਾਂ ਬਹੁਤ ਸਾਰੀ ਚੀਜ਼ਾਂ ਦਾ ਪਤਾ ਲੱਗਿਆ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਬਹੁਤ ਸਾਰੀ ਚੀਜ਼ਾਂ ਜੌਬ ਪਰਸਪੈਕਟਿਵ ਤੋਂ, ਕਰੀਅਰ ਡਿਵੈਲਪਮੈਂਟ ਦੇ ਪਰਸਪੈਕਟਿਵ ਤੋਂ ਜਾਂ ਹੋਰ ਜਿੰਨਾ ਵੀ ਬੰਦੇ ਆ ਇੱਥੇ ਯੂਕੇ ਆ ਕੇ ਜਿਨ੍ਹਾਂ ਨੇ ਆਪਣੀ ਲਾਈਫ ਬਣਾਉਣੀ ਆ ਉਹਨਾਂ ਦੇ ਪਰਸਪੈਕਟਿਵ ਤੋਂ, ਜਾਂ ਜਿਹੜੇ ਇਸ ਟਾਈਮ ਮੌਜੂਦ ਆ ਉਹਨਾਂ ਨੂੰ ਕੀ ਕੀ ਕਰਨਾ ਚਾਹੀਦਾ ਸਹੀ ਮਾਇਨੇ ਦੇ ਵਿੱਚ ਜੇ ਉਹ ਦੇਖਦੇ ਆ ਕਿ ਇੱਥੇ ਲੌਂਗ ਟਰਮ ਲਈ ਕਿਵੇਂ ਰਹਿਣਾ ਜਾਂ ਕੀ ਕਰਨਾ, ਤਾਂ ਉਹ ਸਾਰੀਆਂ ਚੀਜ਼ਾਂ ਸੀਗੀਆਂ। ਇਹ ਪੂਰੀ ਵੀਡੀਓ ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ। ਕੋਸ਼ਿਸ਼ ਸੀਗੀ ਮੇਰੀ ਕਿ ਇੱਕ ਵਲੌਗ ਟਾਈਪ ਬਣਾ ਦੇਵਾਂ, ਬਟ ਫਿਰ ਉੱਥੇ ਚੰਗਾ ਨਹੀਂ ਲੱਗਦਾ ਹੈਗਾ, ਪ੍ਰੋਫੈਸ਼ਨਲ ਨਹੀਂ ਲੱਗਦਾ ਯਾਰ ਜੇ ਆਪਾਂ ਕੈਮਰਾ ਵਾੜ ਲਈਏ ਇਹੋ ਜਿਹੀ ਥਾਂ ਦੇ ਉੱਤੇ। ਸੋ ਉਸ ਡੈਕੋਰਮ ਦਾ ਜਾਂ ਉਸ ਚੀਜ਼ ਦਾ ਵੀ ਧਿਆਨ ਰੱਖਣਾ ਪੈਂਦਾ, ਕਿਉਂਕਿ ਅਦਰਵਾਈਜ਼ ਜਿਵੇਂ ਆਪਣੇ ਹੋਵੇ ਉੱਥੇ ਫਿਰ ਤਾਂ ਕੋਈ ਵੀ ਆਪਣੇ ਕਿਵੇਂ ਮਰਜ਼ੀ ਕੈਮਰਾ ਲਈ ਤੁਰੀ ਜਾਵੇ। ਇੱਥੇ ਜਦੋਂ ਕੈਮਰਾ ਲੈ ਕੇ ਇੱਦਾਂ ਦੀ ਥਾਂ ਤੇ ਵੜਦੇ ਆ ਤਾਂ ਅਗਲਾ ਔਕਵਰਡਨੈਸ ਮਹਿਸੂਸ ਕਰਦਾ, ਅਗਲਾ ਕਹਿੰਦਾ ਵੀ ਪਤਾ ਨਹੀਂ ਕੀ ਕਰੀ ਜਾਂਦੇ ਆ, ਹਨਾ। ਅਨਲੈਸ ਅੰਟਿਲ ਤੁਸੀਂ ਕਿਸੇ ਮੀਡੀਆ ਹਾਊਸ ਵੱਲੋਂ ਨਾ ਹੋਵੋ, ਤੁਹਾਨੂੰ ਕੋਈ ਅਧਿਕਾਰ ਨਹੀਂ ਹੈਗਾ ਅਨਅਫੀਸ਼ੀਅਲੀ ਜਾ ਕੇ ਉੱਥੇ ਕਿਸੇ ਵੀ ਚੀਜ਼ ਨੂੰ ਉਹ ਕਰਨ ਦਾ। ਨੋ ਡਾਊਟ ਉਹ ਰੋਕਣਗੇ ਨਹੀਂ, ਬਟ ਉਹਦੇ 'ਚ ਇਹ ਜ਼ਰੂਰ ਹੋਊਗਾ ਔਕਵਰਡ ਫੀਲ ਕਰਦੇ ਆ, ਹਰ ਬੰਦਾ ਕੰਫਰਟੇਬਲ ਵੀ ਨਹੀਂ ਹੁੰਦਾ। ਸੋ ਬੜੀਆਂ ਚੀਜ਼ਾਂ ਹੁੰਦੀਆਂ ਨੇ ਇੱਥੇ। ਇਹਨਾਂ ਦਾ ਇਹੀ ਮਕਸਦ ਹੁੰਦਾ ਕਿ ਮੇਲਾ ਲਾਇਆ ਜਾਵੇ ਵੱਡੇ ਪੱਧਰ ਦੇ ਉੱਤੇ ਤੇ ਸਾਰਿਆਂ ਨੂੰ, ਜਿੰਨੇ ਜਾਣੇ ਵੀ ਲੋਕ ਜੌਬ ਤੋਂ ਵਾਂਝੇ ਰਹਿ ਨਾ ਜਾਣ ਜਾਂ ਕਰੀਅਰ ਦੇ ਵਿੱਚ ਗਰੋਥ ਮਿਲੇ, ਆਪਣੀ ਲਾਈਫ ਨੂੰ ਸ਼ੇਪ ਦੇ ਸਕਣ, ਤੇ ਕੰਪਨੀਆਂ ਨੂੰ ਮੌਕਾ ਮਿਲਦਾ ਹੈ ਕਿ ਕੰਪਨੀਆਂ ਆਪਣੇ ਜੋ ਬੰਦੇ ਆ ਰੱਖ ਪਾਉਂਦੀਆਂ ਨੇ ਵਧੀਆ ਵਧੀਆ ਛਾਂਟ ਕੇ, ਉਹਨਾਂ ਕੋਲੇ ਹਜ਼ਾਰਾਂ ਤਰ੍ਹਾਂ ਦੀਆਂ ਪ੍ਰੋਫਾਈਲਸ ਆਉਂਦੀਆਂ ਨੇ, ਸਗੋਂ ਉਹਨਾਂ ਨੂੰ ਵੀ ਵਧੀਆ ਫਾਇਦਾ ਹੁੰਦਾ। ਸੋ ਇਹੋ ਜਿਹੇ ਮੇਲੇ ਓਵਰਆਲ ਸਾਰਿਆਂ ਦੀ ਗਰੋਥ ਦਾ ਕਾਰਨ ਬਣਦੇ ਆ, ਸਾਰਿਆਂ ਨੂੰ ਹੀ ਵਧੀਆ ਜਿਹੜਾ ਉਹ ਸੁਨੇਹਾ ਵੀ ਦੇ ਕੇ ਜਾਂਦੇ ਆ, ਵਧੀਆ ਓਪਰਚੁਨਿਟੀਆਂ ਵੀ ਦੇ ਕੇ ਜਾਂਦੇ ਆ। ਤੇ ਜੋ ਲੋਕ ਇਸ ਚੀਜ਼ ਦਾ ਜ਼ਿਕਰ ਕਰਦੇ ਆ ਕਿ ਬਾਈ ਜੌਬਸ ਨਹੀਂ ਹੈਗੀਆਂ ਜਾਂ ਜੌਬ ਐਵੇਂ ਆ ਫਲਾਣਾ, ਤਾਂ ਉਹਨਾਂ ਲੋਕਾਂ ਨੂੰ ਘਰੋਂ ਬਾਹਰ ਨਿਕਲਣਾ ਚਾਹੀਦਾ, ਇਹੋ ਜਿਹੇ ਮੇਲਿਆਂ ਤੇ ਜਾਣਾ ਚਾਹੀਦਾ, ਸਰਚ ਕਰਨਾ ਚਾਹੀਦਾ ਵੀ ਕਿੱਥੇ ਕਿੱਥੇ ਇਹੋ ਜਿਹੇ ਇਕੱਠ ਹੋ ਰਹੇ ਆ, ਕਿਉਂਕਿ ਹੁੰਦੇ ਰਹਿੰਦੇ ਆ ਅਕਸਰ, ਹਰ ਮਹੀਨੇ ਕਿਤੇ ਨਾ ਕਿਤੇ ਜੌਬ ਮੇਲਾ ਲੱਗਿਆ ਹੀ ਰਹਿੰਦਾ। ਤੇ ਜੇ ਤੁਸੀਂ ਜੌਬ ਮੇਲੇ ਦੋ ਚਾਰ ਦੇ ਉੱਤੇ ਗੇੜਾ ਮਾਰ ਲਿਆ ਤਾਂ ਤੁਹਾਨੂੰ ਬਹੁਤ ਚੀਜ਼ਾਂ ਦੀ ਅੰਡਰਸਟੈਂਡਿੰਗ, ਜੌਬ ਮਾਰਕੀਟ ਦਾ ਪਤਾ ਲੱਗ ਜਾਊਗਾ, ਆਪਣੀ ਪਰਸਨਲ ਲਾਈਫ ਨੂੰ ਲੈ ਕੇ ਤੁਸੀਂ ਅੱਗੇ ਕਿਵੇਂ ਗੋ ਥਰੂ ਕਰਨਾ ਹੈ, ਯੂਕੇ ਦੇ ਵਿੱਚ ਕਿਵੇਂ ਸਰਵਾਈਵ ਕਰਨਾ ਹੈ, ਜਾਂ ਕਿਹੜਾ ਕਰੀਅਰ ਤੁਸੀਂ ਚੂਜ਼ ਕਰਨਾ ਹੈ, ਜਾਂ ਫਿਰ ਤੁਸੀਂ ਟ੍ਰੇਨਿੰਗਾਂ ਫ੍ਰੀ ਦੀਆਂ ਕਿੱਥੋਂ ਲੈਣੀਆਂ, ਕਿਵੇਂ ਲੈਣੀਆਂ, ਇਹੋ ਜਿਹੀਆਂ ਜਾਣਕਾਰੀਆਂ ਬਹੁਤ ਮਿਲ ਜਾਂਦੀਆਂ ਨੇ। ਤੇ ਜਿਹੜੇ ਬੰਦੇ ਨਹੀਂ ਨਿਕਲਦੇ ਘਰੋਂ ਬਾਹਰ, ਫੋਨਾਂ ਦੇ ਉੱਤੇ ਹੀ ਲੱਗੇ ਹੋਏ ਆ, ਕੁਝ ਪਤਾ ਨਹੀਂ ਲੱਗਦਾ ਉਹਨਾਂ ਨੂੰ, ਤਾਂ ਉਹਨਾਂ ਵਾਸਤੇ ਫਿਰ ਉਹਨਾਂ ਵਾਸਤੇ ਤਾਂ ਲਾਈਫ ਦਾ ਕੋਈ ਮਕਸਦ ਨਹੀਂ ਹੈਗਾ ਯਾਰ, ਉਹਨਾਂ ਵਾਸਤੇ ਤਾਂ ਕੁਝ ਵੀ ਨਹੀਂ ਹੈਗਾ, ਮਾਇਨੇ ਨਹੀਂ ਹੈਗੇ ਜ਼ਿੰਦਗੀ ਦੇ, ਤੇ ਉਹਨਾਂ ਨੂੰ ਮਿਲਦਾ ਵੀ ਨਹੀਂ ਹੈਗਾ। ਫਿਰ ਉਹੀ ਟਾਈਮ ਪਾਸ ਡੰਗ ਟਪਾਈ ਜਾਂਦੇ ਆ ਉਹ, ਤੇ ਕਦੇ ਮੁਲਕ ਨੂੰ ਕੋਸ ਲੈਂਦੇ ਆ, ਕਦੇ ਹਾਲਾਤਾਂ ਨੂੰ ਕੋਸ ਲੈਂਦੇ ਆ, ਕਦੇ ਤੈਨੂੰ ਕੋਸ ਲੈਂਦੇ ਆ, ਕਦੇ ਮੈਨੂੰ ਕੋਸ ਲੈਂਦੇ ਆ। ਸੋ ਉਹਨਾਂ ਦਾ ਆਹੀ ਕੰਮ ਹੁੰਦਾ ਯਾਰ।
ਸੋ ਇਹੋ ਜਿਹੇ ਲੋਕ ਨਾ ਬਣੋ ਜਿਹੜੇ ਵਿਕਟਿਮ ਮੈਂਟੈਲਿਟੀ ਰੱਖਦੇ ਆ। ਇਹਨਾਂ ਲੋਕਾਂ ਤੋਂ ਤੁਸੀਂ ਆਪ ਵੀ ਦੂਰ ਰਹੋ ਜਿਨ੍ਹਾਂ ਦੀ ਵਿਕਟਿਮ ਮੈਂਟੈਲਿਟੀ ਹੁੰਦੀ ਹੈ, ਜਿਹੜੇ ਹਰੇਕ ਵਾਰ ਐਂ ਕਹਿੰਦੇ ਆ ਵੀ ਹਾਏ ਮੇਰੇ ਨਾਲ ਹੀ ਕਾਹਤੋਂ ਹੋ ਗਿਆ ਇਹ, ਜਾਂ ਇਹੋ ਜਿਹੀ ਚੀਜ਼ਾਂ ਮੇਰੇ ਨਾਲ ਹੀ ਕਾਹਤੋਂ ਹੁੰਦੀਆਂ। ਬਾਈ ਦੁਨੀਆ ਨਾਲ ਸਭ ਦੁਨੀਆ 'ਚ ਸਭ ਨਾਲ ਹੁੰਦੀਆਂ ਯਾਰ ਇਹ ਚੀਜ਼ਾਂ, ਕੋਈ ਤੁਸੀਂ ਵੱਖਰੇ ਨਹੀਂ ਹੈਗੇ, ਕੋਈ ਤੁਸੀਂ ਲਹਿਦੇ ਨਹੀਂ ਹੈਗੇ। ਸੋ ਬਜਾਏ ਇਸ ਚੀਜ਼ ਦੇ ਪਿੱਟਣ ਸਿਆਪਾ ਕਰਨ ਦੇ ਵੀ ਹਾਂ ਇਹ ਹੋ ਗਿਆ, ਉਸ ਚੀਜ਼ ਦੀ ਜ਼ਿੰਮੇਵਾਰੀ ਲਓ, ਆਪਣੀ ਜ਼ਿੰਮੇਵਾਰੀ ਲਾਈਫ ਦੀ ਆਪਣੀ ਕਮਾਂਡ ਹੱਥ 'ਚ ਲਓ, ਆਟੋ ਪਾਇਲਟ ਮੋਡ ਤੇ ਨਾ ਛੱਡੋ ਉਹਨੂੰ ਤੇ ਉਹਨੂੰ ਸੁਧਾਰਨ ਦਾ ਯਤਨ ਕਰੋ। ਡੇ ਬਾਈ ਡੇ ਜਦੋਂ ਤੁਸੀਂ ਉਹਨੂੰ ਸੁਧਾਰੋਗੇ ਤਾਂ ਹੌਲੀ ਹੌਲੀ ਫਰਕ ਪੈ ਜਾਊਗਾ, ਤੁਹਾਡੀ ਲਾਈਫ ਬਹੁਤ ਸੋਹਣੀ ਹੋ ਜਾਊਗੀ।